ਨਮਸਕਾਰ, ਸਵਾਗਤ ਹੈ ਤੁਹਾਡਾ Dainik Savera ਦੇ ਖਾਸ ਪ੍ਰੋਗਰਾਮ ਟਿਕਟ ਦੇ ਦਾਅਵੇਦਾਰ 'ਚ। ਇੱਕ ਵਾਰ ਫੇਰ Amritsar ਹਲਕਾ, ਲੋਕ ਸਭਾ ਹਲਕਾ ਦੀ ਗੱਲ ਕਰਾਂਗੇ, ਲੇਕਿਨ ਇਸ ਵਾਰ ਪਾਰਟੀ ਹੈ ਬੀਜੇਪੀ। ਮੇਰੇ ਨਾਲ ਮੇਰੇ ਸਹਿਯੋਗੀ ਰਿਮਾਂਸ਼ੂ ਗਾਬਾ ਨੇ। ਅਸੀਂ ਤਿੰਨ ਉਮੀਦਵਾਰ ਅਤੇ ਕੋਈ ਹੋਰ ਇੱਕ ਇਹ ਸ਼ਾਰਟਲਿਸਟ ਕੀਤੇ ਨੇ ਗਰਾਊਂਡ ਰਿਪੋਰਟ ਦੇ ਆਧਾਰ ਤੇ। ਇਹਨਾਂ ਤੇ ਅਸੀਂ ਚਰਚਾ ਕਰਾਂਗੇ ਕਿ ਇਹ ਕਿਉਂ ਟਿਕਟ ਦੇ ਮਜ਼ਬੂਤ ਦਾਅਵੇਦਾਰ ਨੇ। ਤਰਨਜੀਤ ਸਿੰਘ ਸੰਧੂ, ਕੇਬੀਐਸ ਸਿੱਧੂ, ਜਗਮੋਹਨ ਸਿੰਘ ਰਾਜੂ ਤੇ ਕੋਈ ਹੋਰ, ਇਹ ਤਿੰਨ ਉਮੀਦਵਾਰ ਨੇ। ਤਾਂ ਕੋਈ ਹੋਰ ਦੇ ਵਿੱਚ ਵੀ ਇਸ ਕਰਕੇ ਕੋਈ ਹੋਰ ਰੱਖਿਆ ਗਿਆ ਕਿ ਰਾਜਨੀਤੀ ਦੇ ਵਿੱਚ ਕੁਝ ਵੀ ਆਖਰੀ ਪਲ ਤੱਕ ਸੰਭਵ ਹੈ। ਹਾਂ, ਤੁਸੀਂ ਦੱਸੋ, ਆਪਾਂ ਸਭ ਤੋਂ ਪਹਿਲਾਂ ਤਰਨਜੀਤ ਸੰਧੂ ਦੀ ਗੱਲ ਕਰਦੇ ਹਾਂ ਜੀ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਇਹ ਦਾਅਵੇਦਾਰ ਦੱਸ ਰਹੇ ਹੋ ਤਾਂ ਸਭ ਤੋਂ ਮਜ਼ਬੂਤ ਦਾਅਵੇਦਾਰ ਔਰ ਲਗਭਗ ਲਗਭਗ ਤੈਅ ਮੰਨਿਆ ਜਾ ਰਿਹਾ ਹੈ ਕਿ ਬੀਜੇਪੀ ਤਰਨਜੀਤ ਸਿੰਘ ਸੰਧੂ ਨੂੰ ਮੈਦਾਨ ਦੇ ਵਿੱਚ ਲੈ ਕੇ ਆ ਰਹੀ ਹੈ। ਤਰਨਜੀਤ ਸਿੰਘ ਸੰਧੂ ਕੌਣ ਨੇ? ਤਰਨਜੀਤ ਸਿੰਘ ਸੰਧੂ ਰਿਟਾਇਰਡ ਆਈਐਫਐਸ ਨੇ ਔਰ ਬਤੌਰ ਲਾਸਟ ਜਿਹੜੀ ਇਹਨਾਂ ਦੀ ਡੈਜ਼ਿਗਨੇਟਿਡ ਜੌਬ ਸੀਗੀ ਜਾਂ ਜਿਹੜੀ ਇਹਨਾਂ ਦੀ ਪੋਸਟਿੰਗ ਸੀਗੀ, ਉਹ ਇੰਡੀਅਨ ਐਮਬੈਸਡਰ ਇਨ ਯੂਐਸ, ਯਾਨੀ ਕਿ ਯੂਐਸ ਦੇ ਵਿੱਚ ਰਾਣਾ ਜੀ ਇਹ ਬਤੌਰ ਐਮਬੈਸਡਰ ਤਾਇਨਾਤ ਸੀਗੇ। ਉਸ ਤੋਂ ਬਾਅਦ ਇਹਨਾਂ ਦੀ ਰਿਟਾਇਰਮੈਂਟ ਹੋਈ ਤਾਂ ਇਹਨਾਂ ਨੇ ਬੀਜੇਪੀ ਜੁਆਇਨ ਕੀਤੀ। ਮਤਲਬ ਬਹੁਤ ਵੱਡੇ ਅਹੁਦਿਆਂ ਤੇ ਰਹੇ ਨੇ ਵਿਦੇਸ਼ ਮੰਤਰਾਲਿਆਂ ਦੇ ਵਿੱਚ, ਇਹਨਾਂ ਨੇ ਇੰਡੀਆ ਦੇ ਲਈ ਬਹੁਤ ਮੁਲਕਾਂ ਦੇ ਵਿੱਚ ਕੰਮ ਕੀਤਾ। ਵਿਦੇਸ਼ ਮੰਤਰਾਲੇ 'ਚ ਰਹਿ ਕੇ ਇਹਨਾਂ ਨੇ ਬਹੁਤ ਸਾਰੇ ਅਹਿਮ ਜਿਹੜੇ ਫੈਸਲੇ ਨੇ ਉਹਨਾਂ 'ਚ ਵੀ ਤਰਨਜੀਤ ਸਿੰਘ ਸੰਧੂ ਦਾ ਬਹੁਤ ਵੱਡਾ ਹਿੱਸਾ ਹੈ, ਕਿਉਂਕਿ ਆਈਐਫਐਸ ਵੀ ਰਹੇ ਨੇ ਔਰ ਆਈਐਫਐਸ ਹੋਣ ਦੇ ਨਾਲ ਨਾਲ ਇਹ ਵੱਡੇ ਅਹੁਦਿਆਂ ਤੇ, ਜਿੱਦਾਂ ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਯੂਐਸ ਦਾ ਐਮਬੈਸਡਰ ਰਹਿਣਾ ਉਹ ਆਈਐਫਐਸ ਲਈ ਸਭ ਤੋਂ ਵੱਡੀ ਮੈਨੂੰ ਲੱਗਦਾ ਹੈ ਕਿ ਉਹ ਉਪਲਬਧੀ ਉਦੋਂ ਤੱਕ ਮੰਨੀ ਜਾਂਦੀ ਹੈ ਜਦੋਂ ਤੱਕ ਉਹ ਇੰਡੀਆ ਦੇ ਵਿੱਚ ਆ ਕੇ ਫੋਰਨ ਸੈਕਟਰੀ ਨਹੀਂ ਹੁੰਦੇ। ਤਾਂ ਜਦੋਂ ਤੱਕ ਉਹ ਬਾਹਰ ਵਿਦੇਸ਼ੀ ਮੁਲਕਾਂ ਦੇ ਵਿੱਚ ਨੇ, ਤਾਂ ਅਮਰੀਕਾ ਦੇ ਵਿੱਚ ਬਤੌਰ ਐਮਬੈਸਡਰ ਰਹਿਣਾ ਇਹ ਸਭ ਤੋਂ ਵੱਡਾ ਉਹ ਉਪਲਬਧੀ ਜਿਹੜੀ ਆ ਆਈ ਬਤੌਰ ਆਈਐਫਐਸ ਦੇ ਲਈ ਮੰਨੀ ਜਾਂਦੀ। ਔਰ ਜਦੋਂ ਇੱਕ ਆਈਐਫਐਸ ਸਿੱਖ ਚਿਹਰਾ ਹੋਣ, ਇੱਕ ਸਿੱਖ ਨੂੰ ਇਹ ਭਾਰਤ ਸਰਕਾਰ ਨੇ ਇੰਡੀਅਨ ਐਮਬੈਸਡਰ ਟੂ ਯੂਐਸ ਲਗਾਇਆ ਹੋਇਆ ਸੀਗਾ, ਤਾਂ ਤਰਨਜੀਤ ਸਿੰਘ ਸੰਧੂ ਉਹ ਸ਼ਖਸ ਨੇ। ਤਰਨਜੀਤ ਸਿੰਘ ਸੰਧੂ ਦਾ ਲਗਭਗ ਲਗਭਗ ਨਾਮ ਬਿਲਕੁਲ ਤੈਅ ਹੈ। ਗੱਠਜੋੜ ਹੋਣਾ ਅਕਾਲੀ ਬੀਜੇਪੀ ਦੇ ਵਿੱਚ, ਉਸ ਤੋਂ ਬਾਅਦ ਪਤਾ ਲੱਗਣਾ ਹੈ ਕਿ ਜੇ ਸੀਟ ਫਾਰਮੂਲਾ ਦੇ ਵਿੱਚ ਕੋਈ ਚੇਂਜ ਆਂਦਾ ਜਾਂ ਨਹੀਂ, ਪਰ ਬੀਜੇਪੀ ਦੀ ਪੂਰੀ ਤਿਆਰੀ ਹੈ ਤਰਨਜੀਤ ਸਿੰਘ ਸੰਧੂ ਨੂੰ ਮੈਦਾਨ ਦੇ ਵਿੱਚ ਉਤਾਰਨ ਦੀ। ਤਰਨਜੀਤ ਸਿੰਘ ਸੰਧੂ ਹੀ ਬੀਜੇਪੀ ਦੇ ਉਮੀਦਵਾਰ ਹੋਣਗੇ, ਇਹ ਪਚਾਨਵੇਂ ਪਰਸੈਂਟ ਤੱਕ ਇਸ ਚੀਜ਼ ਤੇ ਪ੍ਰਵਾਨਗੀ ਹੋ ਚੁੱਕੀ ਹੋਈ ਹੈ। ਹੁਣ ਤਰਨਜੀਤ ਸਿੰਘ ਸੰਧੂ Amritsar ਤੋਂ ਚੋਣ ਕਿਉਂ ਲੜ ਰਹੇ ਨੇ? ਕਿਉਂਕਿ ਤੇਜਾ ਸਿੰਘ ਸਮੁੰਦਰੀ ਦੇ ਇਹ ਪੋਤੇ ਨੇ। ਤੇਜਾ ਸਿੰਘ ਸਮੁੰਦਰੀ ਐਸਜੀਪੀਸੀ ਦੇ ਫਾਊਂਡਰ ਮੈਂਬਰ ਰਹੇ ਨੇ, ਫਰੀਡਮ ਫਾਈਟਰ ਰਹੇ ਨੇ। ਤੇਜਾ ਸਿੰਘ ਪੰਥਕ ਪਰਿਵਾਰ ਤੋਂ ਹੋ ਗਏ, ਸਿੱਖ ਸਿੱਖ ਜਿਹੜੇ ਪੰਥ ਨੇ, ਸਿੱਖ ਪੰਥ ਦੇ ਵਿੱਚ, ਸਿੱਖ ਸਿੱਖਾਂ ਦੇ ਵਿੱਚ ਇੱਕ ਵੱਡਾ ਪਰਿਵਾਰ ਇਹ ਮੰਨਿਆ ਜਾਂਦਾ ਹੈ। ਇਹਨਾਂ ਦਾ ਇਹਨਾਂ ਦੇ ਦਾਦਾ ਤੇਜਾ ਸਿੰਘ ਸਮੁੰਦਰੀ, ਉਹਨਾਂ ਦੇ ਪੋਤੇ ਨੇ, ਤਾਂ ਬਹੁਤ ਵੱਡਾ ਪਰਿਵਾਰ ਹੈ। ਤੇਜਾ ਸਿੰਘ ਸਮੁੰਦਰੀ ਹਾਲ, ਜਿੱਥੇ ਅੱਜ ਵੀ ਐਸਜੀਪੀਸੀ ਦਾ ਇਜਲਾਸ ਹੁੰਦਾ ਹੈ, ਜਨਰਲ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਹੁੰਦਾ, ਦਰਬਾਰ ਸਾਹਿਬ ਦੇ ਵਿੱਚ ਲੰਗਰ ਹਾਲ ਦੇ ਨਾਲ ਤੇਜਾ ਸਿੰਘ ਸਮੁੰਦਰੀ ਇਹਨਾਂ ਦੇ ਨਾਮ ਤੇ ਉਹ ਹੈ ਹਾਲ ਬਣਿਆ ਹੋਇਆ, ਤੇ ਇਸ ਕਰਕੇ ਬਹੁਤ ਵੱਡਾ ਚਿਹਰਾ ਨੇ।
ਉਹਨਾਂ ਦੇ ਦਾਦਾ ਜੀ ਦੇ ਨਾਮ ਤੇ।
ਹਾਲਾਂਕਿ ਪੋਲੀਟੀਕਲੀ ਤਾਂ ਐਕਟਿਵ ਨਹੀਂ ਹੈਗੇ, ਪਰ ਬੀਜੇਪੀ ਇਹ ਦੱਸ ਸਕਦੀ ਹੈ ਕਿ ਆਪਾਂ ਦੇਖੋ ਸਿੱਖਾਂ ਨੂੰ ਆਪਣੇ ਨਾਲ ਵੱਲ ਖਿੱਚਣ ਦੇ ਲਈ ਕਿ ਆਪਾਂ ਦੇਖੋ ਇੰਨੇ ਵੱਡੇ ਅਹੁਦਿਆਂ ਤੇ ਵੀ ਰੱਖਿਆ ਔਰ ਇਸ ਵੱਡੇ ਪਰਿਵਾਰ ਤੋਂ, ਤੇਜਾ ਸਿੰਘ ਸਮੁੰਦਰੀ ਦੇ ਪਰਿਵਾਰ ਤੋਂ ਨੇ ਸੰਧੂ ਸਾਹਿਬ, ਤਾਂ ਤਰਨਜੀਤ ਸਿੰਘ ਸੰਧੂ ਲਗਭਗ ਲਗਭਗ ਤੈਅ ਮੰਨੇ ਜਾ ਰਹੇ ਨੇ।
ਉਸ ਤੋਂ ਬਾਅਦ ਕੇਬੀਐਸ ਸਿੱਧੂ, ਇਹ ਵੀ ਵੱਡਾ ਨਾਮ ਔਰ ਦਾਅਵੇਦਾਰ ਮੰਨੇ ਜਾ ਰਹੇ ਨੇ, ਵੱਡੇ ਦਾਅਵੇਦਾਰ ਮੰਨੇ ਜਾ ਰਹੇ ਨੇ। ਕੀ ਖਾਸੀਅਤ ਹੈ ਕਿ ਇਹਨਾਂ ਦੀ ਮਜ਼ਬੂਤੀ ਟਿਕਟ ਤੇ ਦਾਅਵੇਦਾਰੀ ਦੀ ਜ਼ਿਆਦਾ ਮਜ਼ਬੂਤ ਹੋ ਜਾਂਦੀ ਹੋ ਜਾਂਦੀ
ਇਹ ਕਿਉਂਕਿ ਇਹ ਵੀ ਸਪੈਸ਼ਲ ਚੀਫ ਸੈਕਟਰੀ ਦੇ ਅਹੁਦੇ ਤੋਂ ਰਿਟਾਇਰ ਹੋਏ ਨੇ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਪੰਜਾਬ ਸਰਕਾਰ ਦੇ ਵਿੱਚ ਕਈ ਅਹਿਮ ਅਹੁਦਿਆਂ ਤੇ ਇਹ ਤੇ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਸਰਕਾਰ ਵੇਲੇ ਵੀ। ਤਾਂ ਬਹੁਤ ਇਹ ਵੀ ਟਵਿੱਟਰ ਤੇ ਆਪਾਂ ਇਹਨਾਂ ਨੂੰ ਅਕਸਰ ਦੇਖਦੇ ਹਾਂ ਕੇਵੀਐਸ ਸਿੱਧੂ ਨੂੰ, ਤਾਂ ਅਕਸਰ ਇਹ ਆਪਣੇ ਵਿਚਾਰ ਜਿਹੜੇ ਨੇ ਉਹ ਟਵਿੱਟਰ ਤੇ ਰੱਖਦੇ ਨੇ ਔਰ ਬਹੁਤ ਐਕਟਿਵ ਮੰਨੇ ਜਾਂਦੇ ਨੇ। ਹੁਣ ਬੀਜੇਪੀ ਦਾ ਫਾਰਮੂਲਾ ਇਹ ਹੁੰਦਾ ਕਿ ਜਿੱਦਾਂ ਪਿਛਲੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹਰਦੀਪ ਪੁਰੀ ਨੂੰ ਉਹਨਾਂ ਨੇ ਬੀਜੇਪੀ ਅੰਮ੍ਰਿਤਸਰ ਤੋਂ ਮੈਦਾਨ ਦੇ ਵਿੱਚ ਉਤਾਰਿਆ ਸੀਗਾ, ਤਾਂ ਇਸ ਤਰ੍ਹਾਂ ਹੁਣ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇੱਕ ਸਿੱਖ ਚਿਹਰੇ ਨੂੰ ਵੀ ਉਤਾਰੀਏ ਔਰ ਇੱਕ ਇਹੋ ਜਿਹੇ ਸਿੱਖ ਚਿਹਰੇ ਨੂੰ ਉਤਾਰੀਏ ਕਿ ਜਿਹੜਾ ਅੰਮ੍ਰਿਤਸਰ ਤੋਂ ਜਿੱਤ ਕੇ ਦਿੱਲੀ ਤੱਕ ਪਹੁੰਚੇ ਔਰ ਉਹਨੂੰ ਅੱਗੇ ਵੀ ਥਾਂ ਉਹਦੇ ਇਸ ਤਜਰਬੇ ਦੀ ਜਿਹੜੀ ਹੈ ਉਹ ਇਸਤੇਮਾਲ ਜਿਹੜਾ ਉਹ ਕੀਤਾ ਜਾ ਸਕਦਾ ਹੈ। ਬੀਜੇਪੀ ਦਾ ਮੈਨੂੰ ਲੱਗਦਾ ਕਿ ਇਹ ਫਾਰਮੂਲਾ ਹੈਗਾ। ਆਪਾਂ ਤਿੰਨੋਂ ਕੇਬੀ ਸਿੱਧੂ ਦੀ ਤੁਸੀਂ ਗੱਲ ਕਰ ਲਈ, ਇਸ ਤੋਂ ਬਾਅਦ ਜਗਮੋਹਨ ਸਿੰਘ ਰਾਜੂ ਅੰਮ੍ਰਿਤਸਰ ਈਸਟ ਤੋਂ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਚੋਣ ਲੜ ਚੁੱਕੇ ਨੇ, ਜਿੱਥੇ ਬਿਕਰਮ ਮਜੀਠੀਆ, ਨਵਜੋਤ ਸਿੰਘ ਸਿੱਧੂ ਔਰ
ਜੀ? ਜੀ, ਸਿੱਧੂ ਔਰ ਇਹ ਸੀਗੇ ਤੇ ਇੱਕ ਉਹ ਜਿਹੜੀ ਆਮ ਆਦਮੀ ਪਾਰਟੀ ਦੀ ਕੋਈ ਲੇਡੀ ਉਮੀਦਵਾਰ।
ਜਿਹੜੇ ਆਮ ਆਦਮੀ ਪਾਰਟੀ ਦੇ ਜਿੱਤੇ ਨੇ ਐਮਐਲਏ, ਤੇ ਇਹ ਉਸੇ ਸੀਟ ਤੇ ਇਹਨਾਂ ਨੇ ਆਪਣਾ ਚੋਣ ਲੜਿਆ।
ਹਾਂਜੀ ਹਾਂਜੀ।
ਇਹ ਵੀ ਰਿਟਾਇਰਡ ਆਈਏਐਸ ਅਫਸਰ ਨੇ, ਬਹੁਤ ਅਹਿਮ ਅਹੁਦਿਆਂ ਤੇ ਇਹਨਾਂ ਨੇ ਕੰਮ ਕੀਤਾ ਔਰ ਲਗਾਤਾਰ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਤੋਂ ਬਾਅਦ ਇਹ ਅੰਮ੍ਰਿਤਸਰ ਦੇ ਵਿੱਚ ਐਕਟਿਵ ਨੇ। ਅੰਮ੍ਰਿਤਸਰ ਦੇ ਵਿੱਚ ਹੀ ਐਕਟਿਵ ਨਹੀਂ ਹੈ ਇਹ, ਉਸ ਤੋਂ ਬਾਅਦ ਮਾਫ ਕਰਨਾ, ਇਹ ਪੰਜਾਬ ਬੀਜੇਪੀ ਦੇ ਵਿੱਚ ਵੀ ਐਕਟਿਵ ਨੇ। ਪੰਜਾਬ ਬੀਜੇਪੀ ਦੀਆਂ ਜਿਹੜੀਆਂ ਅਹਿਮ ਕਮੇਟੀਆਂ ਬਣੀਆਂ ਨੇ, ਇਲੈਕਸ਼ਨ ਕਮੇਟੀ ਬਣੀ ਹੈ ਪੰਜਾਬ ਬੀਜੇਪੀ ਦੀ, ਕੋਰ ਕਮੇਟੀ ਹੈ, ਉਹਦੇ ਵਿੱਚ ਵੀ ਜਗਮੋਹਨ ਸਿੰਘ ਰਾਜੂ ਦਾ ਨਾਮ ਹੈਗਾ। ਤਾਂ ਲਗਾਤਾਰ ਇਹ ਪੰਜਾਬ ਬੀਜੇਪੀ ਦੇ ਵਿੱਚ ਵੀ ਐਕਟਿਵ ਨੇ, ਅੰਮ੍ਰਿਤਸਰ ਦੇ ਵਿੱਚ ਵੀ ਐਕਟਿਵ ਨੇ। ਪਰ ਜਿੱਦਾਂ ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਤਰਨਜੀਤ ਸਿੰਘ ਸੰਧੂ ਦਾ ਲਗਭਗ ਨਾਮ ਇਹ ਤੈਅ ਮੰਨਿਆ ਜਾ ਰਿਹਾ, ਕਿਉਂਕਿ ਹੋ ਸਕਦਾ ਕਿ ਬੀਜੇਪੀ ਇੱਥੋਂ ਇਹਨਾਂ ਨੂੰ ਜਿਤਾ ਕੇ ਅੱਗੇ ਸਰਕਾਰ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਤਜਰਬਾ ਉਹਦਾ ਇਸਤੇਮਾਲ ਕਰੇ, ਜੇ ਬੀਜੇਪੀ ਦੀ ਅਗਲੀ ਸਰਕਾਰ ਬਣਦੀ ਹੈ। ਤੇ
ਜਿੱਦਾਂ ਕਿ ਇਹ ਤੁਸੀਂ ਦੇਖਿਆ ਕਿ ਇਹ ਤਿੰਨੋਂ ਹੀ ਜਿਹੜੇ ਫਿਲਹਾਲ ਉਮੀਦਵਾਰ ਜਿਹੜੇ ਆਪਾਂ ਟਿਕਟ ਦੇ ਦਾਅਵੇਦਾਰ ਮੰਨ ਰਹੇ ਹਾਂ, ਇਹ ਤਿੰਨੋਂ ਹੀ ਪ੍ਰਸ਼ਾਸਨਿਕ ਸੇਵਾਵਾਂ ਦੇ ਵਿੱਚ ਰਹੇ ਨੇ, ਤਿੰਨੋਂ ਹੀ ਨੌਕਰਸ਼ਾਹ ਰਹੇ ਨੇ। ਤੇ ਕੀ ਗੱਲ ਹੈ ਕਿ ਵੀ ਬੀਜੇਪੀ ਜਿਹੜੀ ਹੈ ਉਹ ਸਿੱਖ ਚਿਹਰੇ ਔਰ ਖਾਸ ਕਰਕੇ ਜਿਹੜੇ ਪ੍ਰਸ਼ਾਸਨਿਕ ਸੇਵਾਵਾਂ ਦੇ ਵਿੱਚ ਰਹੇ ਨੇ ਉਹਨਾਂ ਤੇ ਹੀ ਕੰਸੀਡਰ ਕਰ ਰਹੀ ਹੈ, ਇਹ ਕੀ ਗੱਲ ਹੋ ਸਕਦੀ ਹੈ?
ਕਿਉਂਕਿ ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਸਕਦੇ ਨੇ। ਇਹਦਾ ਇਹ ਮੰਨਣਾ ਇਹ ਹੈ ਕਿ ਇੱਕ ਤਾਂ ਸਿੱਖ ਚਿਹਰਾ ਵੀ ਨੇ, ਸਿੱਖਾਂ ਦੇ ਵਿੱਚ ਆਪਣੀ ਮਜ਼ਬੂਤੀ ਕਰ ਸਕਦੇ ਨੇ।
ਹੂੰ ਹੂੰ।
ਬੀਜੇਪੀ ਲਗਾਤਾਰ ਸਿੱਖਾਂ ਦੇ ਵਿੱਚ ਆਪਣੀ ਮਜ਼ਬੂਤੀ ਪਿਛਲੇ ਲੰਬੇ ਸਮੇਂ ਤੋਂ ਕਰਨਾ ਵੀ ਚਾਹੁੰਦੀ ਹੈ, ਔਰ ਕਿਉਂਕਿ ਚਿਹਰੇ ਵਧੀਆ ਨੇ, ਪੜ੍ਹੇ ਲਿਖੇ ਚਿਹਰੇ ਨੇ, ਵੱਡੇ ਅਹੁਦਿਆਂ ਤੇ ਕੰਮ ਕਰ ਚੁੱਕੇ ਨੇ, ਇਸ ਕਰਕੇ ਵੀ ਇਹ ਕਾਰਨ ਇੱਕ ਹੋ ਸਕਦਾ ਹੈ ਕਿ ਇਹਨਾਂ ਨੂੰ ਇੱਥੋਂ ਉਤਾਰਿਆ ਜਾਵੇ, ਕਿਉਂਕਿ ਅੰਮ੍ਰਿਤਸਰ।
ਉਤਾਰੀਏ ਜਿਹੜਾ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚੇ, ਜਿਹਦੇ ਨਾਲ ਉਹ ਸਿੱਖਾਂ ਦੇ ਵਿੱਚ ਵੀ ਇੱਕ ਵਧੀਆ ਜਗ੍ਹਾ ਬਣਾ ਸਕਣ ਔਰ ਉਸ ਵਿਅਕਤੀ ਦਾ ਤਜਰਬਾ ਜਿਹੜਾ ਉਹ ਅੱਗੇ ਜੇ ਅਗਲੀ ਸਰਕਾਰ ਉਹਨਾਂ ਦੇ ਬਣਦੀ ਉਹਦੇ ਵਿੱਚ ਉਹ ਇਸਤੇਮਾਲ ਕਰ ਸਕਣ। ਹਰਦੀਪ ਪੁਰੀ ਨੂੰ ਵੀ ਇਸੇ ਕਰਕੇ ਉਤਾਰਿਆ ਸੀਗਾ, ਹਾਲਾਂਕਿ ਉਹ ਜਿੱਤ ਹਾਸਲ ਨਹੀਂ ਕਰ ਪਾਏ, ਉਸ ਤੋਂ ਬਾਅਦ ਉਹਨਾਂ ਨੂੰ ਸਰਕਾਰ ਦੇ ਵਿੱਚ ਲਿਆ ਗਿਆ ਔਰ ਹੁਣ ਕੈਬਨਿਟ ਮਿਨਿਸਟਰ ਨੇ, ਵੱਡੇ ਅਹੁਦੇ ਤੇ ਨੇ।
ਬਿਲਕੁਲ। ਹੁਣ ਆਪਾਂ ਕੋਈ ਹੋਰ ਦਾ ਵੀ ਇੱਕ ਆਪਸ਼ਨ ਇੱਥੇ ਹਰ ਸੀਟ ਦੇ ਉੱਪਰ ਆਪਾਂ ਕੋਈ ਹੋਰ ਦਾ ਆਪਸ਼ਨ ਇਸ ਕਰਕੇ ਰੱਖਦੇ ਹਾਂ ਕਿ ਰਾਜਨੀਤਿਕ ਪਾਰਟੀਆਂ ਦੇ ਵਿੱਚ ਤਕਰੀਬਨ ਕਈ ਵਾਰ ਕੁਝ ਫੈਸਲੇ ਅਜਿਹੇ ਹੋ ਜਾਂਦੇ ਨੇ ਜਿਹਦੇ ਕਰਕੇ ਜਿਨ੍ਹਾਂ ਲੋਕਾਂ ਨੂੰ ਦਾਅਵੇਦਾਰ ਮੰਨਿਆ ਜਾ ਰਿਹਾ ਹੁੰਦਾ, ਉਹਨਾਂ ਤੋਂ ਇਲਾਵਾ ਵੀ ਕੋਈ ਉਮੀਦਵਾਰ ਜਿਹੜਾ ਉਸ ਸੀਟ ਤੇ ਉਤਾਰ ਦਿੱਤਾ ਜਾਂਦਾ।
ਕੋਈ ਹੋਰ ਦੇ ਵਿੱਚ ਮੇਰੇ ਜ਼ਿਹਨ 'ਚ ਤਾਂ ਸਭ ਤੋਂ ਪਹਿਲਾਂ ਤਰੁਣ ਚੁੱਘ ਆਉਣਗੇ। ਸੰਗਠਨ ਦੇ ਵਿੱਚ ਹਾਲਾਂਕਿ ਬੀਜੇਪੀ 'ਚ ਉਹਨਾਂ ਦਾ ਕੱਦ ਬਹੁਤ ਵੱਧ ਚੁੱਕਿਆ ਹੈ, ਬੀਜੇਪੀ ਦੇ ਜਨਰਲ ਸੈਕਟਰੀ ਨੇ ਸੈਕਟਰੀ ਨੇ ਤਾਂ ਬੀਜੇਪੀ ਦੇ ਵਿੱਚ ਉਹਨਾਂ ਦਾ ਨੈਸ਼ਨਲ ਲੈਵਲ ਤੇ ਉਹਨਾਂ ਦਾ ਕੱਦ ਬਹੁਤ ਵੱਧ ਚੁੱਕਿਆ, ਪਰ ਜੇ ਬੀਜੇਪੀ ਚਾਹਵੇ ਕਿ ਉਹਨਾਂ ਨੂੰ ਇਲੈਕਟੋਰਲ ਸਿਸਟਮ ਦੇ ਵਿੱਚ ਉਤਾਰਨਾ ਤਾਂ ਤਰੁਣ ਚੁੱਘ ਅੰਮ੍ਰਿਤਸਰ ਸੈਂਟਰਲ ਤੋਂ ਪਹਿਲਾਂ ਇਲੈਕਸ਼ਨ ਲੜ ਚੁੱਕੇ ਨੇ। ਅੰਮ੍ਰਿਤਸਰ ਸੈਂਟਰਲ ਦੇ ਵਿੱਚ ਹੀ ਉਹਨਾਂ ਦਾ ਘਰ ਹੈ, ਰਿਹਾਇਸ਼ ਹੈ, ਅੰਮ੍ਰਿਤਸਰ ਤੋਂ ਹੀ ਉਹ ਜੁੜੇ ਹੋਏ ਨੇ, ਉੱਥੋਂ ਹੀ ਉਹਨਾਂ ਨੇ ਰਾਜਨੀਤੀ ਦਾ ਸਫ਼ਰ ਸ਼ੁਰੂ ਕੀਤਾ। ਤਾਂ ਤਰੁਣ ਚੁੱਘ ਵੈਸੇ ਤਾਂ ਕਿਉਂਕਿ ਇਸ ਵੇਲੇ ਉਹ ਸੰਗਠਨ ਦੇ ਵਿੱਚ ਜੋ ਬੀਜੇਪੀ ਦੇ ਪਿੱਛੇ ਬੈਠ ਕੇ ਕਲੈਰੀਕਲ ਕੰਮ ਆਪਾਂ ਜਿਹਨੂੰ ਕਹਿ ਸਕਦੇ ਹਾਂ, ਸੰਗਠਨ ਦੇ ਲਈ ਜੋ ਕੰਮ ਕਰਨਾ, ਜਿਵੇਂ ਹੁਣ ਹਰਿਆਣਾ ਦੇ ਵਿੱਚ ਕ੍ਰਾਈਸਿਸ ਆਇਆ ਤੇ ਤਰੁਣ ਚੁੱਘ ਦੀ ਡਿਊਟੀ ਲਾਈ, ਬਾਕੀ ਵੱਖ-ਵੱਖ ਸੂਬਿਆਂ ਦੇ ਵਿੱਚ ਤਰੁਣ ਚੁੱਘ ਦੀ ਡਿਊਟੀ ਲਾਈ ਜਾਂਦੀ ਹੈ, ਜਾਂ ਦਿੱਲੀ ਦੇ ਵਿੱਚ ਬੀਜੇਪੀ ਦੇ ਹੈੱਡਕੁਆਟਰ ਦੇ ਵਿੱਚ ਬੈਠ ਕੇ ਬਹੁਤ ਸਾਰਾ ਕੰਮ ਉਹ ਸੰਭਾਲ ਰਹੇ ਨੇ, ਸੰਗਠਨ ਦੇ ਵਿੱਚ ਉਹਨਾਂ ਦੀ ਮਜ਼ਬੂਤੀ ਹੋਈ ਹੈ।
ਵੱਡੇ ਅਹੁਦੇ ਤੇ ਆ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਉਹ
ਤਾਂ ਹੁਣ ਬੀਜੇਪੀ ਜੇ ਡਿਸਾਈਡ ਕਰਦੀ ਹੈ ਕਿ ਤਰੁਣ ਚੁੱਘ ਨੂੰ ਇਲੈਕਟੋਰਲ ਸਿਸਟਮ ਦੇ ਵਿੱਚ ਉਤਾਰਨਾ, ਤੇ ਫਿਰ ਤਾਂ ਉਹ ਸੁਭਾਵਿਕ ਜਿਹੀ ਗੱਲ ਹੈ ਕਿ ਉਹ ਅੰਮ੍ਰਿਤਸਰ ਸੀਟ ਤੇ ਲਈ ਉਹ ਸਭ ਤੋਂ ਵੱਡੇ ਦਾਅਵੇਦਾਰ ਮੰਨੇ ਜਾ ਸਕਦੇ ਨੇ।
ਬੀਜੇਪੀ 'ਚ ਅਕਸਰ ਦੇਖਿਆ ਗਿਆ ਕਿ ਬੜਾ ਜੋ ਚੀਜ਼ ਸੋਚੀ ਨਹੀਂ ਹੁੰਦੀ ਉਹ ਹੋ ਜਾਂਦੀ ਹੈ ਬੀਜੇਪੀ ਦੇ ਵਿੱਚ। ਜਿੱਦਾਂ ਹੁਣ ਤੁਸੀਂ ਕੱਲ ਹਰਿਆਣਾ ਦੇ ਵਿੱਚ ਦੇਖਿਆ ਵਾ ਕਿ ਉਸ ਲੀਡਰ ਨੂੰ ਇਹਨਾਂ ਨੇ ਸੀਐਮ ਬਣਾਇਆ ਜਿਹਦੇ ਤੇ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਸ ਨੂੰ ਸੀਐਮ ਬਣਾਇਆ ਜਾ ਸਕਦਾ। ਤੇ ਬੀਜੇਪੀ ਇੱਕ ਅਜਿਹੀ ਪਾਰਟੀ ਹੈ ਕਿ ਕੁਝ ਵੀ ਐਨ ਮਤਲਬ ਆਖਰੀ ਆਵਰ ਤੱਕ ਕੁਝ ਵੀ ਫੈਸਲਾ ਬੀਜੇਪੀ ਦੇ ਵਿੱਚ ਹੋ ਸਕਦਾ।
ਦੇਖੋ ਰਾਣਾ ਜੀ, ਜੇ ਤਰਨਜੀਤ ਸਿੰਘ ਸੰਧੂ ਨੂੰ ਉਤਾਰਨਾ, ਇਹ ਤਾਂ ਨਹੀਂ ਹੈ ਕਿ ਉਹ ਆਮ ਆਦਮੀ ਬੀਜੇਪੀ ਦੇ ਵਿੱਚ ਬਹੁਤ ਐਕਟਿਵ ਨੇ, ਬਹੁਤ ਕੰਮ ਕਰ ਰਹੇ ਸੀਗੇ, ਜਾਂ ਅੰਮ੍ਰਿਤਸਰ 'ਚ ਉਹਨਾਂ ਨੂੰ ਕੰਮ ਕਰਨ ਦਾ ਬਹੁਤ ਮੌਕਾ ਦਿੱਤਾ ਸੀਗਾ। ਇਹ ਉਤਾਰ ਰਹੇ ਨੇ ਤਾਂ ਬੀਜੇਪੀ ਜੋ ਬੀਜੇਪੀ ਲੱਗਦਾ ਠੀਕ ਲੱਗਦਾ ਉਹ ਬੀਜੇਪੀ ਉਹੀ ਕਰਦੀ ਹੈ। ਤਾਂ ਇਹ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਉਸੇ ਦਾ ਹੀ ਆਪਾਂ ਕਹਿ ਸਕਦੇ ਹਾਂ ਕਿ ਕੇ ਬੀ ਐਸ ਸਿੱਧੂ, ਜਿਨ੍ਹਾਂ ਦਾ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਹੈ, ਤਰਨਜੀਤ ਸੰਧੂ ਦਾ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਹੈ, ਜਗਮੋਹਨ ਸਿੰਘ ਰਾਜੂ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਹੀ ਆਏ ਨੇ, ਉਸ ਤੋਂ ਪਹਿਲਾਂ ਇਹਨਾਂ ਦਾ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਸੀਗਾ। ਤੇ ਜਿੱਦਾਂ ਵੀ ਇਹਨਾਂ ਚੋਂ ਕੋਈ ਮੈਦਾਨ 'ਚ ਉਤਾਰਦੇ ਨੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਬੀਜੇਪੀ ਕੁਝ ਵੀ ਕਰ ਸਕਦੀ ਹੈ, ਇੱਕ ਸਰਪ੍ਰਾਈਜ਼ ਐਲੀਮੈਂਟ ਕੁਝ ਵੀ ਉਹਨਾਂ ਦਾ ਰਹਿੰਦਾ ਹੀ ਹੈ। ਤੇ ਇਹ ਤਾਂ ਚਲੋ ਚਰਚਾ 'ਚ ਆ ਗਏ ਨੇ, ਤੇ ਤਰਨਜੀਤ ਸਿੰਘ ਸੰਧੂ ਇੱਕ ਤਰ੍ਹਾਂ ਦੇ ਤੇ ਸਰਪ੍ਰਾਈਜ਼ ਐਲੀਮੈਂਟ ਹੀ ਨੇ।
ਨਹੀਂ, ਜਿਵੇਂ ਕਿ ਇਹਨਾਂ ਦੇ ਦਾਦਾ ਜੀ ਸੀਗੇ ਜਿਹੜੇ ਉਹ ਐਸਜੀਪੀਸੀ ਦੇ ਜਿਹੜੇ ਫਾਊਂਡਰ ਮੈਂਬਰਾਂ ਦੇ ਵਿੱਚੋਂ ਇੱਕ ਨੇ, ਤੇ ਯਾਨੀ ਸਿੱਖ ਰਾਜਨੀਤੀ ਦੇ ਵਿੱਚ ਆਲਰੇਡੀ ਇਹ ਇਹਨਾਂ ਦਾ ਪਰਿਵਾਰ ਰਿਹਾ ਹੈ ਤੇ ਇਹ ਪੰਥ ਨਾਲ ਜੁੜੇ ਹੈ ਕਿਉਂਕਿ
ਫਾਊਂਡਰ ਮੈਂਬਰ ਰਹੇ ਨੇ, ਪਰ ਇਹ ਇਹ ਇਹਨਾਂ ਦਾ ਇਹਨਾਂ ਦਾ ਐਕਟਿਵ ਨਾ ਹੋਣਾ, ਮੈਂ ਗਲਤ ਇਹਨਾਂ ਦੀ ਕਰ ਰਿਹਾ ਕਿ ਇਹਨਾਂ ਦਾ ਐਕਟਿਵ ਨਾ ਹੋਣਾ, ਇਹ ਨਹੀਂ ਹੈ ਕਿ ਪੰਜਾਬ Amritsar ਬੀਜੇਪੀ ਦੇ ਵਿੱਚ ਕੋਈ ਹੋਰ ਕੰਮ ਹੀ ਨਹੀਂ ਕਰ ਰਿਹਾ ਬੀਜੇਪੀ ਦੇ ਲਈ। ਬਹੁਤ ਸਾਰੇ ਕੰਮ ਹੁਣ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀਗੇ ਉਹਨਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕਰ ਲਿਆ। ਤਾਂ ਇਸ ਤਰ੍ਹਾਂ ਲੀਡਰ ਤੇ ਹੋਰ ਵੀ ਬਹੁਤ ਹੋਣਗੇ, ਬੀਜੇਪੀ ਦੇ ਬਹੁਤ ਸਾਰੇ ਲੀਡਰ Amritsar ਦੇ ਵਿੱਚ ਹੈਗੇ ਨੇ ਆਲਰੇਡੀ, ਪਰ ਜੇ ਇਸ ਤਰ੍ਹਾਂ ਸੋਚ ਰਹੇ ਨੇ ਕਿ ਆਪਾਂ ਇਹਨਾਂ ਨੂੰ ਉਤਾਰੀਏ ਤਾਂ ਇੱਕ ਆਪਣੇ ਆਪ 'ਚ ਸਰਪ੍ਰਾਈਜ਼ ਐਲੀਮੈਂਟ ਤੇ ਹੈਗਾ ਹੀ।
ਠੀਕ ਹੈ। ਤਰਨਜੀਤ ਸੰਧੂ, ਕੇ ਬੀ ਐਸ ਸਿੱਧੂ, ਜਗਮੋਹਨ ਸਿੰਘ ਰਾਜੂ ਤੇ ਕੋਈ ਹੋਰ ਤੇ ਆਪਾਂ ਚਰਚਾ ਕੀਤੀ ਹੈ। ਤੇ ਬੀਜੇਪੀ ਕਿਉਂਕਿ ਜਿਵੇਂ ਆਪਾਂ ਗੱਲ ਕੀਤੀ ਕਿ ਬੀਜੇਪੀ ਪੰਜਾਬ ਦੇ ਵਿੱਚ ਆਪਣਾ ਕੁਨਬਾ, ਆਪਣਾ ਆਧਾਰ ਵਧਾਉਣ ਦੀ ਬਹੁਤ ਕੋਸ਼ਿਸ਼ ਕਰ ਰਹੀ ਹੈ ਔਰ ਮੈਕਸਿਮਮ ਜਿਹੜੇ ਸਿੱਖ ਚਿਹਰੇ ਹੈ, ਤੁਸੀਂ ਦੇਖੇ ਜਿਹੜੇ ਹੋਰ ਪਾਰਟੀਆਂ ਤੋਂ ਵੀ ਆਏ ਆ, ਉਹਨਾਂ ਨੂੰ ਅੱਛੇ ਅਹੁਦੇ ਦਿੱਤੇ ਆ ਔਰ ਵਧੀਆ ਉਹਨਾਂ ਨੂੰ ਨਵਾਜ਼ਿਆ। ਤੇ ਇਹ ਹੁਣ ਜੇ ਇਹਨਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਇਹਨਾਂ ਚੋਂ ਜੇ ਆਪਾਂ ਤਰਨਜੀਤ ਸਿੰਘ ਸੰਧੂ ਦੀ ਗੱਲ ਕਰਦੇ ਆ, ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ ਤੇ ਜ਼ਾਹਿਰ ਹੈ ਕਿ ਜਗਮੋਹਨ ਸਿੰਘ ਰਾਜੂ ਔਰ ਕੇ ਬੀ ਐਸ ਸਿੱਧੂ ਜਿਨ੍ਹਾਂ ਨੂੰ ਬਕਾਇਦਾ ਦਾਅਵੇਦਾਰ ਵਾਂਗੂ ਦੇਖਿਆ ਜਾ ਰਿਹਾ, ਤੇ ਹੋ ਸਕਦਾ ਹੈ ਕਿ ਇਹਨਾਂ ਨੂੰ ਜੇਕਰ ਟਿਕਟ ਨਹੀਂ ਮਿਲਦੀ ਤੇ ਕੁਝ ਅਹਿਮ ਜਿਹੜੇ ਹੈ ਉਹ ਅਹੁਦੇ ਜਾਂ ਕੋਈ ਡਿਊਟੀਆਂ ਜਿਹੜੀਆਂ ਉਹ ਮਿਲ ਸਕਣ, ਕਿਉਂਕਿ ਇਲੈਕਸ਼ਨ ਦੇ ਵਿੱਚ ਬਹੁਤ ਸਾਰਾ ਕੰਮ ਹੁੰਦਾ ਔਰ ਇਲੈਕਸ਼ਨ ਦੇ ਦੌਰਾਨ ਇਹ ਕਈ ਐਸੇ ਲੀਡਰ ਨੇ ਜਿਨ੍ਹਾਂ ਨੂੰ ਚਮਕਣ ਦਾ ਮੌਕਾ ਮਿਲਦਾ, ਜਿਨ੍ਹਾਂ ਨੂੰ ਇਹ ਪਤਾ ਲੱਗਦਾ ਕਿ ਇਹ ਫਲਾਨੀ ਪਾਰਟੀ ਦਾ ਲੀਡਰ ਹੈ। ਕਿਉਂਕਿ ਇਲੈਕਸ਼ਨ ਦੇ ਦੌਰਾਨ ਜ਼ਰੂਰੀ ਨਹੀਂ ਕਿ ਤੁਸੀਂ ਖੁਦ ਹੀ ਇਲੈਕਸ਼ਨ ਲੜ ਰਹੇ ਹੋ, ਜਦੋਂ ਤੁਸੀਂ ਆਪ ਇਲੈਕਸ਼ਨ ਨਹੀਂ ਲੜਦੇ ਹੁੰਦੇ, ਕਿਸੇ ਵਾਸਤੇ ਕੈਂਪੇਨ ਕਰਦੇ ਹੋ ਜਾਂ ਕਿਸੇ ਵਾਸਤੇ ਜਦੋਂ ਤੁਹਾਡੀ ਡਿਊਟੀ ਲੱਗਦੀ, ਪਾਰਟੀ ਲਾਉਂਦੀ ਹੈ, ਤੇ ਉਹਦੇ 'ਚ ਇਹ ਹੁੰਦਾ ਕਿ ਕੈਂਡੀਡੇਟ ਦੇ ਨਾਲ ਨਾਲ ਤੁਹਾਡਾ ਆਪਣਾ ਨਾਮ ਵੀ ਜਿਹੜਾ ਬਹੁਤ ਚਮਕਦਾ। ਯਾਨੀ ਆਪਾਂ ਇਹ ਚਾਰ ਤੇ ਜ਼ਿਕਰ ਕੀਤਾ ਬੀਜੇਪੀ ਦੇ ਲਈ, ਇਹਨਾਂ ਚਾਰ ਤੇ ਜ਼ਿਕਰ ਕੀਤਾ, ਕਿਸੇ ਹੋਰ ਸੀਟ ਦੇ ਲਈ ਹੋਰ ਪਾਰਟੀਆਂ, ਇਹ ਜਿਹੜੀ ਚਾਰ ਪਾਰਟੀਆਂ ਪੰਜਾਬ ਦੇ ਵਿੱਚ ਇਸ ਵੇਲੇ ਐਕਟਿਵ ਨੇ, ਜੇਕਰ ਅਕਾਲੀ ਦਲ ਔਰ ਬੀਜੇਪੀ ਦਾ ਗੱਠਜੋੜ ਨਹੀਂ ਹੁੰਦਾ ਤੇ ਇਹ ਚਾਰ ਪਾਰਟੀਆਂ ਮੁੱਖ ਜਿਹੜੀ ਹੈ ਇੱਕ ਦੂਜੇ ਦੇ ਸਾਹਮਣੇ ਹੋਣਗੀਆਂ। ਇਹਨਾਂ ਨੂੰ ਲੈ ਕੇ ਕਿਸੇ ਹੋਰ ਸੀਟ ਤੇ ਫਿਰ ਤੋਂ ਹਾਜ਼ਰ ਹੋਵਾਂਗੇ। ਹੁਣ ਇਜਾਜ਼ਤ ਦਿਓ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।